ਜ਼ਿਲ੍ਹਾ ਗੁਰਦਾਸਪੁਰ ਦੇ Qadian ਇਲਾਕੇ 'ਚ ਲਗਾਤਾਰ ਚੋਰੀਆਂ ਅਤੇ ਲੁੱਟਾਂ ਖੋਹਾਂ ਹੋਣ ਕਰਕੇ ਲੋਕ ਹੋ ਰਹੇ ਹਨ ਪਰੇਸ਼ਾਨ। ਤਸਵੀਰਾਂ ਤੁਸੀਂ ਦੇਖ ਰਹੇ ਹੋ, Qadian ਦੇ ਰਾਮਪੁਰ ਰੋਡ ਤੇ ਸਥਿਤ ਗੁਰਦੁਆਰੇ ਵਿੱਚ ਕਣਕ ਚੋਰੀ ਕਰਦਾ ਸੇਵਾਦਾਰਾਂ ਵੱਲੋਂ ਫੜਿਆ ਚੋਰ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ।
ਇੱਥੋਂ ਡੇਰਾ ਸਾਹਿਬ ਕੀ?
ਹਾਂਜੀ, ਬਾਬਾ ਦਲੀਪ ਸਿੰਘ ਗੁਰਦੁਆਰਾ।
ਅੱਛਾ, ਇਧਰੋਂ ਅੰਦਰੋਂ ਵੀ ਕੋਈ ਚੋਰੀ ਕੀਤਾ?
ਅੰਦਰੋਂ ਹਾਂਜੀ, ਡਰਮ ਲੱਗੇ ਆ ਕਣਕਾਂ ਦੇ, ਉਹਦੇ ਬੋਰੇ ਭਰੇ ਪਏ ਅੰਦਰ।
ਠੀਕ ਹੈ।
ਜਿਹੜੇ ਸੰਗਤ ਲੰਗਰ ਵਾ ਉਹਨਾਂ ਵਾਸਤੇ ਉੱਥੋਂ ਭਰ ਭਰ ਲਈ ਜਾਂਦਾ ਹੈ। ਉਹ ਮੁੰਡਾ ਨਿਸ਼ਾਨ ਲੱਗੇ ਲੱਗੇ, ਹਾਂਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ ਨੇ ਇੱਥੇ?
ਤਾਂ ਹੀ ਫੜਿਆ ਗਿਆ, ਉਹ ਤਾਂ ਫੜਿਆ ਗਿਆ।
ਠੀਕ। ਤੁਸੀਂ ਵੀ ਦੇਖਿਆ?
ਕੈਮਰੇ 'ਚ ਆਈ ਨਾ ਫੋਟੋ ਆਉਂਦੀ ਇਹਦੀ ਹੀ।
ਅੱਛਾ ਜੀ।
4-5 ਦਿਨ ਹੋ ਗਏ ਆ, ਬੋਰੇ ਵਿੱਚੋਂ ਰੋਜ਼ ਇੱਥੋਂ ਕਣਕ ਇੱਥੇ ਇੱਥੇ ਡੁੱਲੀ ਹੁੰਦੀ ਤੇ ਅਸੀਂ ਕਹਿੰਦੇ ਕਣਕ ਇੱਥੇ ਕਿੱਥੋਂ ਆ ਗਈ ਆ, ਕਣਕ ਅੰਦਰ ਪਈ ਸਾਰੀ।
ਹਾਂ ਹਾਂ
ਇਹ ਇਧਰੋਂ ਬਾਰੀ ਥਾਣੀ ਬੋਰਾ ਕੱਢਦਾ ਸੀਗਾ।
ਠੀਕ ਹੈ।
ਤੇ ਇੱਥੋਂ ਧੂ ਕੇ ਇੱਥੇ ਲੈ ਆਉਂਦਾ। ਆਹ ਵੇਖੋ, ਕਣਕ ਉੱਦਾਂ ਇੱਥੇ ਡੁੱਲੀ ਆ। ਤਾਂ ਇੱਧਰ ਕਣਕ ਦਾ ਮਤਲਬ ਹੀ ਕੋਈ ਨਹੀਂ ਸਾਡੇ ਦਾ, ਕਣਕ ਸਿੱਧੀ ਟਰਾਲੀ ਆਪਣੀ ਵਿੱਚ ਵਾੜ ਦਿੰਦੇ ਆ।
ਕਿਹੜੀ ਬਾਰੀ ਥਾਣਾ ਇਧਰੋਂ?
ਇੱਥੋਂ ਆ ਬਾਰੀ ਥਾਣੀ, ਆਓ ਬਾਰੀ ਥਾਣੀ ਜਾਂਦਾ ਕਣਕ। ਇੱਥੋਂ ਬਾਰੀ ਅੰਦਰੋਂ ਖੋਲ ਲੈਂਦੇ ਸੀ। ਆਹ ਵੇਖੋ, ਕਣਕ ਇੱਥੇ ਆਣ ਕੇ ਆ, ਜਿਹਨਾਂ ਬੋਰੇ ਚੁੱਕਣੇ ਸਾਰੇ ਥੱਲੇ ਇੱਥੇ ਡਿੱਗੀ।
ਅੱਛਾ ਅੱਛਾ ਠੀਕ ਹੈ।
ਤੇ ਸਾਨੂੰ ਮੈਨੂੰ ਰੋਜ਼ ਹੀ ਬਾਬੇ ਨੇ ਆਖਣਾ ਵੀ ਕਣਕ ਇੱਥੋਂ ਨਿਕਲਣ ਡਈ, ਪਤਾ ਨੀ ਲੱਗਦਾ ਤੁਹਾਨੂੰ ਕੋਈ।
ਹਾਂ।
ਤੇ ਕੈਮਰੇ ਕੋਈ ਬੰਦਾ ਗਿਆ।
ਅਸੀਂ ਅੱਜ ਇੱਕ ਨਾ ਚੋਰ ਫੜਿਆ, ਸੋਨੀ ਇਹਦਾ ਨਾਂ ਹੈ, ਪਿਓ ਦਾ ਨਾਂ ਲਾਲੀ, ਪਿੰਡ ਕਾਹਲੋਂ।
ਇਹ ਕਿਹੜੀ ਜਗ੍ਹਾ ਫੜਿਆ ਤੁਸੀਂ?
ਇਹ ਗੁਰਦੁਆਰਾ ਬਾਬਾ ਫਕੀਰ ਚੰਦ। ਇਹ ਆਉਂਦਾ ਸੀ ਤੇ ਇੱਥੇ ਆ ਕੇ ਦਾਣੇ ਚੋਰੀ ਕਰਕੇ ਲੈ ਜਾਂਦਾ ਸੀ। ਚਾਰ ਪੰਜ ਵਾਰ ਕਿ ਛੇ ਵਾਰੀ ਅੱਗੇ ਦਾਣੇ ਚੋਰੀ ਕਰਕੇ ਲੈ ਗਿਆ। ਫਿਰ ਅਸੀਂ ਟਰੈਪ ਲਾਇਆ ਸੀ, ਬੰਦੇ ਖਿਲਾਰੇ, ਇਹਨੂੰ ਪਤਾ ਨਹੀਂ। ਅੱਜ ਫਿਰ ਜਦੋਂ ਚੋਰੀ ਕਰਨ ਆਇਆ ਤੇ ਜਦੋਂ ਅੰਦਰ ਵੜਿਆ ਤੇ ਉੱਥੇ ਵੇਲੇ ਵੜ ਕੇ ਅਸੀਂ ਇਹਨੂੰ ਫੜ ਲਿਆ। ਔਰ ਇਹ ਅਸ ਲਾਗੇ ਦਾਣਾ ਮੰਡੀ, ਦਾਣਾ ਮੰਡੀ ਦੇ ਵਿੱਚੋਂ ਵੀ ਕਾਫੀ ਬੰਦੇ ਆਏ ਨੇ ਜਿਹੜੇ ਕਹਿੰਦੇ ਵੀ ਸਾਡੀ ਇਹਨੇ ਚੋਰੀ ਕਰਕੇ ਖੜੀ ਹੈ, ਸਾਡੇ ਦਾਣੇ ਚੋਰੀ ਕਰਕੇ ਲੈ ਜਾਂਦਾ ਸੀ। ਔਰ ਇਹ ਹੁਣ ਇਹ ਮੰਨ ਗਿਆ ਆਪਣੇ ਮੂੰਹੋਂ ਵੀ ਮੈਂ ਤਿੰਨ ਚਾਰ ਵਾਰੀ ਅੱਗੇ ਦਾਣੇ ਚੁੱਕ ਕੇ ਖੜੇ ਨੇ। ਹੁਣ ਮੈਂ ਪੁਲਿਸ ਸਟੇਸ਼ਨ ਜਾ ਰਿਹਾ ਤੇ ਪੁਲਿਸ ਸਟੇਸ਼ਨ ਜਾ ਕੇ ਇਹਦੀ ਰਿਪੋਰਟ ਕਰਾਂਗੇ ਤੇ ਇਹਦੀ ਅਗਲੇਰੀ ਕਾਰਵਾਈ ਵਾਸਤੇ ਉਹਨਾਂ ਨੂੰ ਰਿਕੁਐਸਟ ਕਰਾਂਗੇ।
ਇੱਥੇ ਗੁਰਦੁਆਰਾ ਸਾਹਿਬ ਕਿਹੜਾ ਜੀ ਹੈ?
ਬਾਬਾ ਫਕੀਰ ਚੰਦ।
ਅੱਛਾ, ਤੇ ਕੀ ਮਤਲਬ ਤੁਸੀਂ ਸੇਵਾਦਾਰ ਹੋ ਇੱਥੇ?
ਹਾਂਜੀ, ਸੇਵਾਦਾਰ।
ਇਹ ਕਿਸ ਤਰ੍ਹਾਂ ਤੁਸੀਂ ਚੋਰ ਨੂੰ ਫੜਿਆ?
ਇਹ ਜੀ ਰੋਜ਼ ਚੋਰੀ ਕਰਦਾ ਸੀ ਤੇ ਹੱਥ ਨਹੀਂ ਆਉਂਦਾ। ਰੋਜ਼ ਕਦੇ ਸ਼ਾਮੀ ਕੇ ਟਾਈਮ ਬਦਲ ਲਿਆ, ਕਦੇ 3 ਵਜੇ, ਕਦੇ 4 ਵਜੇ, ਕਦੇ ਮਨੇਰੇ 4 ਵਜੇ। ਉਹ ਕਰਦਿਆਂ ਕਰਦਿਆਂ ਇੱਕ ਮੁੰਡਾ ਸਾਡਾ ਇੱਥੇ, ਉਹਨੇ ਮੈਨੂੰ ਸਹਾਰਾ ਦਿੱਤਾ ਹੁਣੇ ਹੀ ਕਿ ਉਹ ਆ ਗਿਆ ਹੀ ਉਹ, ਤੇ ਮੈਂ ਉੱਤੋਂ ਦੀ ਜਾ ਕੇ ਰੱਸਾ ਲਾ ਕੇ ਤੈਨੂੰ ਫੜ ਲਿਆ।
ਇਹ ਕਿੰਨੇ ਕੁ ਵਜੇ ਆਉਂਦਾ ਸੀ?
ਇਹ ਕੁਛ ਦੁਪਹਿਰੇ 3 ਵਜੇ ਆਉਂਦਾ ਸੀ, ਮਨੇਰੇ 4 ਵਜੇ ਆਉਂਦਾ ਸੀ ਤੇ ਸ਼ਾਮੀ ਜਦੋਂ ਖੌਬੀਆ ਹੁੰਦਾ ਸੀ।
ਤੇ ਕਿੰਨੇ ਜਾਣੇ ਆਉਂਦੇ, ਇਕੱਲਾ ਹੀ ਜਾਂ ਹੋਰ ਵੀ ਨਾਲ ਆਏ?
ਇਹਦੇ ਨਾਲ ਹੋਰ ਬੰਦੇ ਵੀ ਹੈਗੇ ਆ, ਉਹ ਬਾਹਰ ਦਾਣੇ ਫੜ ਲੈਂਦੇ ਆ। ਇਹ ਬਾਹਰੋਂ ਅੰਦਰੋਂ ਕੱਢਦਾ ਇਹੋ ਹੀ ਆ।
ਤੇ ਕਿੰਨੀ ਕੁ ਹੁਣ ਤੱਕ ਕਣਕ ਲੈ ਗਿਆ ਕੱਢ ਕੇ?
ਘੱਟੋ ਘੱਟ 4-5 ਕੁਇੰਟਲ ਤਾਂ ਲੈ ਕੇ ਆਣਾ।
ਇਹ ਕੀ ਮੰਗ ਕਰਦੇ ਹੋ ਤੁਸੀਂ?
ਸਾਡੇ ਇਨਸਾਫ ਹੋਵੇ, ਜੇ ਕਣਕ ਦਾ ਜਿੰਨਾ ਰੇਟ ਬਣਿਆ ਉਹ ਇਸ ਕੋਲ ਲਿਆ ਜਾਵੇ, ਚਾਹੇ ਫੜ ਕੇ ਅੰਦਰ ਇਹਨੂੰ ਕੋਈ ਸਜ਼ਾ ਦਿੱਤੀ ਜਾਵੇ।
ਔਰ ਪੁਲਿਸ ਨੂੰ ਪੂਰੀ ਰਿਪੋਰਟ ਕੀਤੀ?
ਪੁਲਿਸ ਨੇ ਰਿਪੋਰਟ ਕੀਤੀ ਆ।
ਆਇਆ ਕੋਈ?
ਅਜੇ ਕੋਈ ਨਹੀਂ ਆਇਆ।
ਕਿੰਨਾ ਚਿਰ ਹੋ ਗਿਆ?
ਘੱਟੋ ਘੱਟ ਅੱਧਾ ਘੰਟਾ ਹੋ ਗਿਆ।
ਨੱਥ ਪਾਏ। ਹੁਣ ਡੇਢ 2 ਘੰਟੇ ਹੋ ਗਿਆ ਪੁਲਿਸ ਨੂੰ ਫੋਨ ਕੀਤਾ, ਕੋਈ ਪੁਲਿਸ ਅਧਿਕਾਰੀ ਨਹੀਂ ਆਇਆ। ਤੇ ਦੱਸੋ ਇਹਨੂੰ ਕੀ ਕਰੀਏ? ਆਖਰਕਾਰ ਗੁਰੂ ਘਰ ਨਹੀਂ ਬਖਸ਼ਿਆ ਇਹ ਬੰਦੇ ਨੇ। ਗੁਰੂ ਘਰੋਂ ਚੋਰੀ ਕਰਨ ਡਿਆ, ਗੁਰਦੁਆਰੇ ਤੋਂ ਕਣਕ ਚੋਰੀ ਕਰਦਾ ਫੜਿਆ ਗਿਆ ਤੇ ਆਪ ਮੰਨਣ ਡਿਆ ਵੀ ਮੈਂ ਹੋਰ ਵੀ ਚੋਰੀਆਂ ਕਰਦਾ ਰਿਹਾ। ਤੇ ਇਹਨੂੰ ਪੁਲਿਸ ਇਹੋ ਜਿਹੇ ਨੂੰ ਨੱਥ ਪਾਵੇ, ਸਿੱਧੇ ਰਾਹ ਪਾਵੇ, ਕਿਤੇ ਫੜ ਫੁੜ ਕੇ ਜੇਲ੍ਹਾਂ 'ਚ ਧੱਕੇ। ਇੰਨਾ ਕਹਿੰਦਾ ਮੈਂ ਖੀਮਾ ਜਾ।
ਹੋਰ ਇਹਦੇ ਵੱਲੋਂ ਕੀ ਦੱਸਿਆ ਗਿਆ ਹੈ ਪਬਲਿਕ ਵੱਲੋਂ, ਕੋਈ ਕੀ ਕੀ ਕੰਮ ਕਰਦਾ ਹੈ?
ਤੁਹਾਡੇ ਸਾਹਮਣੇ ਹੀ ਆ, ਦੱਸਿਆ ਹੀ ਆ ਤੁਹਾਨੂੰ। ਹਾਂ, ਕਿ ਚੋਰੀਆਂ ਕਰਦਾ।
ਇਹੋ ਜਿਹੇ ਬੰਦੇ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਇਹਦੇ ਬੰਦੇ ਨੂੰ ਜੇਲ੍ਹ 'ਚ ਸੁੱਟਿਆ ਜਾਏ, ਆਖਰਕਾਰ ਕੁਛ ਸੁਧਰੀ ਜਾਏ, ਕੁਝ ਨਾ ਕੁਝ ਸਜ਼ਾ। ਹੁਣ ਕਿਹੜਾ ਮਾਂ ਦਾ ਪੁੱਤ ਮਾਰ ਦੇਣਾ ਚਾਹੀਦਾ, ਆਖਰਕਾਰ ਜੇਲ੍ਹ 'ਚ ਸੁੱਟਿਆ ਜਾਏ ਇਹੋ ਜਿਹੇ ਨੂੰ।